ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਨੇਡਾ ਵਿੱਚ ਜਿਹੜਾ ਕਿ ਮੀਂਹ ਪੈਂਦਾ, ਦੇਖੋ ਭੂਰ ਜਿਹੀ ਪੈਂਦੀ, ਜਿਵੇਂ ਆਪਾਂ ਕਹੀਏ ਨਾ ਭੂਰ ਪੈਂਦੀ ਹੁੰਦੀ, ਉਵੇਂ ਪਈ ਜਾਂਦੀ ਆ। ਤੇ ਬਾਹਲੀ ਘੈਂਟ ਆ, ਬੱਦਲ ਬੁੱਦਲ ਪੂਰੇ ਵਧੀਆ ਹੋਏ ਪਏ ਆ। ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਪਿਆ। ਆਹ ਕਨੇਡਾ ਦੇ ਹੈਗੇ ਘਰ, ਤੇ ਜਿੱਦਾਂ ਕਿ ਇਹਨਾਂ ਨੇ ਘਰ ਬਣਾਇਆ ਪਿੱਛੇ ਨੂੰ ਆ ਸਾਰਾ ਥਾਂ, ਇੱਥੋਂ ਦੀ ਆਪਾਂ ਯਾਨੀ ਕਿ ਤੁਰ ਕੇ ਜਾ ਸਕਦੇ ਆ। ਇੱਧਰ ਗੱਡੀਆਂ ਚੱਲਦੀਆਂ ਹੁੰਦੀਆਂ, ਇੱਧਰ ਐਂ ਘਰ ਬਣੇ ਹੁੰਦੇ ਆ। ਤੇ ਆਪਾਂ ਤੁਹਾਨੂੰ ਪੂਰਾ ਦਿਖਾਉਂਦੇ ਆ ਅੱਗੇ ਤੱਕ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਉਹ ਦੇਖੋ ਸਾਹਮਣੇ ਘਰ, ਗੱਡੀ ਖੜਾਈ ਹੋਈ ਆ ਤੇ ਤੁਹਾਨੂੰ ਦਿਖਦੀ ਵੀ ਉਹ ਭੂਰ ਜਿਹੀ ਪੈਂਦੀ, ਮੀਂਹ ਆਈ ਜਾਂਦਾ ਅੱਜ। ਤੇ ਮੈਂ ਕਿਹਾ ਚਲੋ ਬਲੌਗ ਬਣਾਉਂਦੇ ਆ ਅੱਜ। ਕਾਫੀ ਟਾਈਮ ਹੋ ਗਿਆ ਆਪਣੇ ਚੈਨਲ ਤੇ ਕੋਈ ਬਲੌਗ ਨਹੀਂ ਪਾਇਆ ਆਪਾਂ ਬਣਾ ਕੇ। ਦੇਖੋ ਕਿੰਨਾ ਘੈਂਟ, ਉਹ ਛਤਰੀ ਵੀ ਲਈ ਜਾਂਦੇ ਆ ਜਵਾਕ ਜੀ। ਦਿਖਾਉਂਦਾ ਤੁਹਾਨੂੰ ਮੈਂ। ਦੇਖੋ ਬਾਰਿਸ਼ ਬੜੀ ਘੈਂਟ, ਮੌਸਮ ਬੜਾ ਸੋਹਣਾ ਹੋਇਆ ਪਿਆ। ਤੇ ਆਹ ਦੇਖੋ। ਦੇਖੋਗੇ ਮੌਸਮ ਕਿੰਨਾ ਸੋਹਣਾ ਹੋਇਆ ਪਿਆ। ਉਹ ਦੇਖੋ ਤਾਂ ਬੜੀ ਭੂਰ ਪਈ ਜਾਂਦੀ ਜਿਵੇਂ ਕਹਿ ਦਈਏ ਆਪਾਂ। ਆਹ ਕਨੇਡਾ ਦੇ ਘਰ ਹੁੰਦੇ ਆ, ਨਾਲ ਨਾਲ ਇਦਾਂ ਘਰ ਬਣੇ ਹੁੰਦੇ ਆ। ਤੇ ਘਰ ਤੁਹਾਨੂੰ ਆਪਾਂ ਇੱਕ ਬਲੌਗ ਵਿੱਚ ਅੰਦਰੋਂ ਵੀ ਦਿਖਾਵਾਂਗੇ। ਆਹ ਘਰਾਂ ਦੇ ਬਾਹਰ ਗੱਡੀਆਂ ਲੱਗੀਆਂ ਹੁੰਦੀਆਂ। ਤੇ ਅੱਜ ਮੌਸਮ ਜਾਣੀ ਕਿ ਇਦਾਂ ਦਾ ਹੋਇਆ ਪਿਆ ਕਿ ਜਿਵੇਂ ਭੂਰ ਜਿਹੀ ਨਹੀਂ ਪੈਂਦੀ ਹੁੰਦੀ, ਘੈਂਟ ਜਿਹਾ ਮੌਸਮ ਕਹਿ ਦਈਏ ਆਪਾਂ, ਪੂਰਾ ਵਧੀਆ। ਦੇਖੋ ਇਹ ਗੱਡੀਆਂ ਸੁਣ, ਇਹ ਸ਼ਾਮ ਦੇ ਜਾਣੀ ਕਿ 4:30 ਵੱਜਦੇ ਆ ਹੁਣ ਟਾਈਮ ਹੋਇਆ, ਤੇ ਐਂ ਗੱਡੀਆਂ ਖੜੀਆਂ ਹੁੰਦੀਆਂ। ਅੱਜ ਛੁੱਟੀ ਐ, ਐਤਵਾਰ ਦਾ ਟਾਈਮ ਆ। ਤੇ ਦੇਖੋ ਬਾਰਿਸ਼ ਕਿੰਨੀ ਘੈਂਟ, ਤਾਂ ਬੱਦਲ ਪੂਰੇ ਘੈਂਟ ਹੋਏ ਪਏ ਆ। ਤੇ ਐਂ ਇੱਥੇ ਇਕੱਲਾ ਮੈਂ ਹੀ ਜਾ ਰਿਹਾ ਬਾਹਰ, ਕੋਈ ਆ ਨਹੀਂ, ਕਿਉਂਕਿ ਮੀਂਹ ਦੀ ਬਾਰਿਸ਼ ਹੀ ਪਈ ਜਾਂਦੀ ਨਾ। ਤੇ ਨਾਲ ਦੀ ਨਾਲ ਇਹਨਾਂ ਦਰਖਤ ਲਾਏ ਹੋਏ ਸਾਰੇ ਘਰ ਮੂਹਰੇ। ਇਸ ਤਾਂ ਜਦੋਂ ਵੀ ਮੰਨ ਲਓ ਗਰਮੀ ਹੁੰਦੀ ਆ, ਨਾਲ ਹੀ ਮੀਂਹ ਪੈ ਜਾਂਦਾ ਕਿ ਗਰਮੀ ਹੁੰਦੀ ਕੋਈ ਨਹੀਂ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਤੇ ਘਰਾਂ ਦੇ ਮੂਹਰੇ ਐਂ ਘਾਹ ਘੂਹ ਕਟਿੰਗ ਹੁੰਦੀ ਆ ਪੂਰੀ। ਆ ਤੁਰ ਕੇ ਜਿੱਦਾਂ ਕਿ ਆਪਾਂ ਤੁਰੇ ਜਾਂਦੇ ਹਨਾ, ਆ ਤੁਰਨ ਵਾਲਾ ਰਾਹ ਹੁੰਦਾ। ਤੇ ਇੱਧਰ ਸਾਈਡ ਤੇ ਘਰ ਹੁੰਦੇ ਆ, ਇੱਦਾਂ ਘਰ ਹੁੰਦੇ ਆ ਕਨੇਡਾ ਦੇ ਬਣੇ ਹੋਏ। ਉਹ ਬਣੇ ਹੋਏ ਘਰ ਦੇਖੋ ਕਿੰਨੇ ਸੋਹਣੇ ਲੱਗਦੇ ਆ। ਮੂਹਰੇ ਗੱਡੀਆਂ ਖੜੀਆਂ ਹੁੰਦੀਆਂ, ਐਂ ਘਰ ਬਣਾਏ ਹੁੰਦੇ ਆ। ਅੱਜ ਜਾਣੀ ਕਿ ਬਾਰਿਸ਼ ਮੀਂਹ ਦੱਸਿਆ ਫੁੱਲ, ਜਾਣੀ ਕਿ ਭੂਰ ਜਿਹੀ ਪਈ ਜਾਂਦੀ ਬਸ ਕੱਲੀ। ਮੈਂ ਚਲੋ ਤੁਹਾਨੂੰ ਦਿਖਾਉਂਦੇ ਆ, ਇੱਦਾਂ ਘਰ ਇੰਨੇ ਇੰਨੇ ਸੋਹਣੇ ਬਣਾਏ ਹੁੰਦੇ ਆ।